ਸਿੱਧਾ ਜਨਾਂ ਦੇ ਫੋਨ ਆਏ ਕਿ ਭਾਈ ਸਾਡੇ ਤੇ ਦਾਅ ਬਹੁਤ ਪੈਂਦੀ ਆ ਸਾਡੇ ਰਿਸ਼ਤੇਦਾਰ ਆ ਕੇ ਬਹਿ ਗਏ ਸਾਡੇ ਫਲਾਨਾ ਆ ਕੇ ਬਹਿ ਗਿਆ ਸਾਡੇ ਸਰਪੰਚ ਨੇ ਦਾਅ ਪਾ ਲਈ ਸਾਡੇ ਕਿਸੇ ਹੋਰ ਬੰਦੇ ਨੇ ਦਾਅ ਪਾ ਲਈ ਸਾਡੇ ਕੋਈ ਲੀਡਰ ਆ ਗਏ ਜੇ ਭਾਈ ਐਂ ਦਾਅ ਮੰਨਣੀ ਆ ਫਿਰ ਆਪਾਂ ਸੱਚ ਦਾ ਸਾਥ ਨਹੀਂ ਦੇ ਸਕਦੇ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਆ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਸਾਰੇ ਹੀ ਲੀਡਰਾਂ ਦਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ ਉਥੇ ਦੋਸਤੋ ਹਲਕਾ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਆਪਣਾ ਚੋਣ ਦਸਾਨ ਬਾਲਟੀ ਮੈਦਨ ਤੋਂ ਬਾਅਦ ਦੋਸਤੋ ਲੱਖਾ ਸਿੰਘ ਸਿਧਾਣਾ ਨੇ ਹਲਕਾ ਬਠਿੰਡਾ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਆਓ ਦੋਸਤੋ ਉਹਨਾਂ ਨੇ ਕੀ ਕਿਹਾ ਹੈ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸੱਜਣਾ ਬੇਲੀਆਂ ਨੂੰ ਪੜਣਾ ਨੂੰ ਭਰਾਵਾਂ ਨੂੰ ਬਜ਼ੁਰਗਾਂ ਨੂੰ ਮਤਾਵਾਂ ਨੂੰ ਜ਼ਰੂਰੀ ਕੁਝ ਬੇਨਤੀਆਂ ਨੇ ਪੀਲਾਂ ਨੇ ਧਿਆਨ ਦੇ ਨਾਲ ਸੁਣਨਾ ਪਹਿਲਾਂ ਤਾਂ ਇਹ ਆ ਕਿ ਆਪਣਾ ਚੋਣ ਨਿਸ਼ਾਨ ਆ ਜਿਹੜਾ ਉਹ ਬਾਲਟੀ ਆ 10ਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਆ ਜਿਹੜੀ ਮਸ਼ੀਨ ਹੋਗੀ ਉਹਦੇ ਉੱਤੇ 10ਵੇਂ ਨੰਬਰ ਦਾ ਆਪਣਾ ਨਿਸ਼ਾਨ ਆ ਇਹ ਧਿਆਨ ਰੱਖਣਾ ਚੋਣ ਸ਼ਾਨ ਬਾਲਟੀ ਆ ਜਿੰਨੇ ਵੀ ਨੌਜਵਾਨ ਜਿੰਨੇ ਵੀ ਇਨਸਾਨ ਆਪਣੇ ਨਾਲ ਜੁੜੇ ਹੋਇਆ ਸਾਰੇ ਉਹ ਆਪਣੇ ਪਿੰਡਾਂ ਦੇ ਵਿੱਚ ਘਰੋ ਘਰੀ ਤੁਸੀਂ ਆਪ ਮਹਾਰੇ ਸ਼ੁਰੂ ਹੋ ਜਿਓ ਹੁਣ ਹਰ ਘਰ ਦੇ ਵਿੱਚ ਮਾਵਾ ਕੋਲੇ ਭੈਣਾ ਕੋਲੇ ਜਾ ਕੇ ਬਜ਼ੁਰਗਾਂ ਕੋਲੇ ਆਪਣਾ ਨਿਸ਼ਾਨ ਦਿਖਾਉਣਾ ਤੇ ਸੋਡੀ ਜ਼ਿੰਮੇਵਾਰੀ ਆ ਹਲਕਾ ਬਹੁਤ ਵੱਡਾ ਸਾਰੇ ਹਲਕੇ ਦੇ ਵਿੱਚ ਢੀੜਾ ਦਿਵਾਰੀ ਨਹੀਂ ਲੱਗਣਾ ਇੱਕ ਵਾਰੀ ਆਪਾਂ ਢੇੜਾ ਮਾਰ ਗਏ ਆਂ ਕਈ ਭਰਾ ਕਹਿੰਦੇ ਵੀ ਆ ਕਿ ਬਾਈ ਦੁਬਾਰੇ ਆਓ ਦੁਬਾਰੇ ਆਪ ਵੀ ਢੇੜਾ ਲਾ ਕੇ ਜਾਓ ਸੋ ਢੇੜਾ 650 ਪਿੰਡ ਆ ਬਾਈ ਢੇੜਾ ਬੜਾ ਮੁਸ਼ਕਲ ਆ ਸੋ ਤੁਸੀਂ ਆਪ ਦੇ ਤੌਰ ਦੇ ਉੱਤੇ ਹੁਣ ਇਹ ਸੋਚ ਲਵੋ ਇਹ ਚੋਣ ਭਾਈ ਲੱਖਾਂ ਨੇ ਅਸੀਂ ਲੜ ਰਹੇ ਆਂ ਇੱਕ ਬੇਨਤੀ ਹੋਰ ਆ ਕਿ ਸੱਜਣਾ ਦੇ ਫੋਨ ਆਏ ਕਿ ਬਾਈ ਸਾਡੇ ਤੇ ਦਾਅ ਬਹੁਤ ਪੈਂਦੀ ਆ ਸਾਡੇ ਰਿਸ਼ਤੇਦਾਰ ਆ ਕੇ ਬਹਿ ਗਏ ਸਾਡੇ ਫਲਾਨਾ ਆ ਕੇ ਬਹਿ ਗਿਆ ਸਾਡੇ ਸਰਪੰਚ ਨੇ ਦਾਅ ਪਾ ਲਈ ਸਾਡੇ ਕਿਸੇ ਹੋਰ ਬੰਦੇ ਨੇ ਦਾਅ ਪਾ ਲਈ ਸਾਡੇ ਕੋਈ ਲੀਡਰ ਆ ਗਏ ਜੇ ਭਾਈ ਐਂ ਦਾਅ ਮੰਨਣੀ ਆ ਫਿਰ ਆਪਾਂ ਸੱਚ ਦਾ ਸਾਥ ਨਹੀਂ ਦੇ ਸਕਦੇ ਫਿਰ ਠੀਕ ਆ ਮਰੋ ਪੁਸਾਈ ਜਾਓ ਜੇ ਕਿ ਪਾਸੇ ਤੁਸੀਂ ਕਹਿੰਦੇ ਹੋ ਵੀ ਅਸੀਂ ਤੇਰੇ ਨਾਲ ਖੜੇ ਆ ਅਸੀਂ ਪੰਜਾਬ ਦੀ ਗੱਲ ਕਰਦੇ ਆ ਪੰਜਾਬ ਨੂੰ ਬਚਾਉਣ ਤੁਰੇ ਆ ਫਿਰ ਜੇ ਰਿਸ਼ਤਦਾਰੀਆਂ ਦੇ ਦਾਬਾ ਮੰਨ ਕੇ ਕੋਈ ਬਾਦਲ ਨਾ ਤੁਰ ਗਿਆ ਕੋਈ ਕਾਂਗਰਸ ਨਾ ਤੁਰ ਗਿਆ ਕੋਈ ਹੋਰ ਨਾ ਤੁਰ ਗਿਆ ਫਿਰ ਨਹੀਂ ਗੱਲ ਬਣਨੀ ਫਿਰ ਠੀਕਾ ਮਾਰੋ ਪੁਸਤਾਈ ਜਾਓ ਵੀਰ ਬੰਦਾ ਤਾਂ ਉਹ ਉਹਦੋਂ ਗਲਤੀ ਕਰ ਬੈਠੇ ਜਿਵੇਂ ਮੌੜਾਂ 'ਚ ਮੈਂ ਕਹਿਣਾ ਵੀ ਮੌੜਾਂ ਵਾਲਿਓ ਜੇ ਤੁਸੀਂ ਮੈਨੂੰ 22 'ਚ ਛਾ ਕੇ ਭੇਜਿਆ ਹੁੰਦਾ ਨਾ ਤਾਂ ਸੁਡੀ ਆਵਾਜ਼ ਵਣ ਕੇ ਉੱਥੇ ਕੂੰਜਦਾ ਹੁਣ ਵੀ ਮੈਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀ ਹੁਣ ਤੁਹਾਡਾ ਕੱਲੇ-ਕੱਲੇ ਬਰਹੰਡੇ ਹਲਕੇ ਦੇ ਵਿੱਚ ਕੱਲੇ-ਕੱਲੇ ਬੰਦੇ ਦਾ ਫਰਜ਼ ਬਣਦਾ ਵੀ ਤੁਸੀਂ ਹੁਣੇ ਆਪ ਮਹਾਰੇ ਇਸ ਚੋਣ ਮੇਂ ਮਾਨੂੰ ਚਲਾਓ ਬਹੁਤ ਸੱਜਣ ਬਹੁਤ ਭਰਾ ਝੰਡੇ ਮੰਗਦੇ ਆ ਬਾਈ ਪੋਸਟਰ ਮੰਗਦੇ ਆ ਸੋਨੂੰ ਹੀ ਪਤਾ ਵੀ ਝੰਡੇ ਪੋਸਟਰ ਜੇ ਆਪਾਂ ਲਾਉਣ ਬੈਠਾਂ ਨੀ ਖਰਚਾ ਬਹੁਤ ਜ਼ਿਆਦਾ ਆ ਕਿ ਸੋਨੂੰ ਹੀ ਪਤਾ ਵੀ ਇੰਨਾ ਖਰਚਾ ਕਰਨ ਜੋਗਰੇ ਆਪਾਂ ਹੈ ਨਹੀਂ ਇਹਨਾਂ ਨੂੰ ਲੁੱਟਿਆ ਹੋਇਆ ਬਾਦਲਾਂ ਨੇ ਬਧੇਰਾ ਪੰਜਾਬ ਲੁੱਟਿਆ ਕਾਂਗਰਸੀਆਂ ਕੋਲੇ ਬਧੇਰਾ ਲੁੱਟਿਆ ਹੋਇਆ ਪੁਰਾਣਾ ਜਾ ਲੂ ਹੁਣ 26 ਮਹੀਨਿਆਂ ਦਾ ਬਹੁਤ ਲੁੱਟ ਟੁੱਟ ਕਰ ਲਈ ਇਹਨਾਂ ਨੇ ਬਹੁਤ ਪੈ ਇਕੱਠਾ ਕਰ ਲਿਆ ਪੰਜਾਬ ਚ ਇਹਦਾ ਥਾਂ ਥਾਂ ਤੇ ਕੰਧਾਂ ਤੇ ਪੋਸਟਰ ਝੰਡੇ ਕੰਧਾਂ ਦੇ ਟੰਗ ਦੇਣਗੇ ਬਾਈ ਸੋ ਮੇਰੀ ਬੇਨਤੀ ਉਹਨਾਂ ਭਰਾਵਾਂ ਨੂੰ ਸਾਨੂੰ ਵੀ ਤੁਸੀਂ ਝੰਡੇ ਵੀ ਤੁਸੀਂ ਹੁਣ ਪੋਸਟਰ ਵੀ ਤੁਸੀਂ ਹੋ ਬੋਟਰ ਵੀ ਤੁਸੀਂ ਆ ਸਪੋਰਟਰ ਵੀ ਤੁਸੀਂ ਸਾਰਿਆਂ ਨੂੰ ਤੁਹਾਨੂੰ ਆਪ ਹੀ ਕਰਨਾ ਪੈਣਾ ਇੱਕ ਮੇਰੀ ਬੇਨਤੀ ਆ ਹੋਰ ਜਿਹੜੇ ਭਰਾ ਸਾਡੇ ਕੋਈ ਬਾਹਰਲੇ ਹਲਕਿਆਂ ਦੇ ਵਿੱਚੋਂ ਮਦਦ ਕਰਨਾ ਚਾਹੁੰਦੇ ਆ ਪੰਜਾਬ ਤੋਂ ਜਾਂ ਕਿਤੋਂ ਵੀ ਮਦਦ ਕਰਨਾ ਚਾਹੁੰਦੇ ਉਹਨਾਂ ਨੂੰ ਬੇਨਤੀ ਇਹ ਕਰਦਾ ਕਿ ਬਾਈ ਜੇ ਤੁਸੀਂ ਹੁਣ ਸਾਡੇ ਕੋਲ ਆਉਣਾ 10 ਦਿਨਾਂ ਰਹਿ ਗਏ 10 ਦਿਨ ਤੁਸੀਂ ਆਪਣੀਆਂ ਗੱਡੀਆਂ ਲੈ ਕੇ ਆ ਸਕਦੇ ਹੋ ਤੁਸੀਂ ਉਹਨਾਂ ਗੱਡੀਆਂ ਦੇ ਉੱਤੇ ਆਪਣਾ ਕੋਈ ਸਪੀਕਰ ਬਨ ਕੇ ਚੋਣ ਨਿਸ਼ਾਨ ਬਾਲਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਇੱਕ ਤਸਵੀਰ ਫੋਟੋ ਇੱਕ ਨਾਲ ਮੇਰੀ ਫੋਟੋ ਲਾ ਕੇ ਇੱਕ ਬਾਲਟੀ ਦਾ ਚੋਣ ਨਿਸ਼ਾਨ ਲਾ ਕੇ ਤੁਸੀਂ ਹੁਣ ਆਪ ਦੇ ਤੌਰ ਦੇ ਉੱਤੇ ਜਿੰਨਾ ਬਰਿੰਡਾ ਲੋਕ ਸਭਾ ਹਲਕਾ ਹੈ ਉਹਦੇ ਵਿੱਚ ਤੁਸੀਂ ਗੱਡੀਆਂ ਲੈ ਕੇ ਆਪ ਮਹਾਰੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿਓ ਭਾਈ ਚੋਣ ਨਿਸ਼ਾਨ ਬਾਲਟੀ ਹੈ ਮਸ਼ੀਨ ਦੇ ਉੱਤੇ 10ਵੇਂ ਨੰਬਰ ਤੇ ਚੋਣ ਨਿਸ਼ਾਨਾ ਜਿਹੜੇ ਭਰਾ ਕਹਿੰਦੇ ਆ ਫੋਨ ਕਰਦੇ ਆ ਕਿ ਭਾਈ ਅਸੀਂ ਕਿਵੇਂ ਮਦਦ ਕਰੀਏ ਅਸੀਂ ਆਉਣਾ ਚਾਹੁੰਦੇ ਆ ਸੋ ਸਾਡੇ ਕੋਲੇ ਆਉਣ ਦਾ ਭਾਈ ਕੋਈ ਫਾਇਦਾ ਨਹੀਂ ਤੁਸੀਂ ਆਮ ਮਹਾਰੇ ਉਹਨਾਂ ਹਲਕਿਆਂ ਤੁਰਪੋ ਲੰਬੀ ਹਲਕਾ ਮੁਕਸਰ ਦਾ ਬਰੰਡਾ ਅਧਿਆਤੀ ਆ ਬਰੰਡਾ ਸ਼ਹਿਰੀ ਆ ਪੁੱਚੋ ਹਲਕਾ ਮਾਉੜਾ ਤਲਵੰਡੀ ਆ ਮਾਨਸਾ ਸਰਦੂਲਗੜ੍ਹ ਆ ਬਲੱਡ ਆ ਨੌ ਹਲਕੇ ਆ ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਮੇਰਾ ਵੀਰ ਵੀ ਤੁਸੀਂ ਹੁਣ ਇਹਨਾਂ ਨੌ ਹਲਕਿਆਂ ਦੇ ਵਿੱਚ ਜਿਹੜੇ ਭਰਾ ਕਹਿੰਦੇ ਵੀ ਅਸੀਂ ਬਾਈ ਬਾਹਰੋਂ ਆਉਣਾ ਸਾਡਾ ਕੋਈ ਹੋਰ ਜ਼ਿਲ੍ਹਾ ਤੁਈ ਉੱਥੋਂ ਵੀ ਮੇਰਾ ਵੀਰ ਆਪੋ ਆਪਣੀਆਂ ਗੱਡੀਆਂ ਦੇ ਉੱਤੇ ਸਪੀਕਰ ਬਣ ਕੇ ਉੱਤੇ ਕੋਈ ਚਿਪ ਜੀ ਭਰਾ ਲਿਓ ਉਹਦੇ ਵਿੱਚੋਂ ਬੋਲਦੇ ਆ ਹੁਣ ਦੱਸਦੇ ਕਿਹੜੀ ਚਿਪ ਭਰੋਣੀ ਆ ਉਹ ਭਰਾ ਕੇ ਉਹ ਲਾ ਕੇ ਚਿਪ ਪਿੰਡਾਂ ਦੇ ਵਿੱਚ ਚੋਣ ਨਿਸ਼ਾਨ ਦੱਸਦੇ ਫਿਰ ਉਹ 10ਵੇਂ ਨੰਬਰ ਤੇ ਨਿਸ਼ਾਨ ਆ ਸੋ ਬਾਕੀ ਮੇਰਾ ਵੀਰ ਮੇਰੇ ਸਾਰੇ ਭਰਾਵਾਂ ਨੂੰ ਪੀਲਾ ਜਿੰਨੇ ਵੀ ਆਪਣੇ ਨਾਲ ਸਾਰੇ ਹਲਕੇ ਦੇ ਵਿੱਚ ਆਪਣੇ ਪਿੰਡਾਂ 'ਚ ਕਮੇਟੀਆਂ ਟੀਮਾਂ ਬਣੀਆਂ ਹੋਈਆਂ ਨੇ ਜਿੱਥੇ ਦੁਬਾਰੇ ਢੇੜਾ ਲੱਗਿਆ ਲਾਵਾਂਗੇ ਵੀ ਯੋਰ ਲਾਵਾਂਗੇ ਕੋਸ਼ਿਸ਼ ਕਰਾਂਗੇ ਜਿੱਥੇ ਆਇਆ ਗਿਆ ਪਹੁੰਚਾਂਗੇ ਵੀ ਪਰ ਬਹੁਤੇ ਥਾਵਾਂ ਤੇ ਨਹੀਂ ਪਹੁੰਚਿਆ ਜਾਣਾ ਸੋ ਆ ਮਹਾਰੇ ਮੇਰਾ ਵੀਰ ਕਈ ਬੰਦੇ ਕਹਿੰਦੇ ਆ ਕਿ ਭਾਈ ਸਾਡੇ ਪਿੰਡ ਚੋਂ ਬੰਦੇ ਜੋੜਨਾ ਚਾਹੁੰਦੇ ਆ ਮਿਲਣਾ ਚਾਹੁੰਦੇ ਆ ਹੁਣ ਆਪਾਂ ਕੋ ਟਾਈਮ ਨਹੀਂ ਭਾਈ ਮਿਲਾ ਦਿਓ ਕੋਈ ਗੱਲ ਨਹੀਂ ਮੋਟਾਂ ਦਾ ਮਾਰੋ ਲਿਆ ਕੇ ਮਿਲਾ ਦਿਓ ਖੁੱਲਾ ਟਾਈਮ ਲੂਗਾ ਆਪਣੇ ਕੋਲ ਜੀ ਨੂੰ ਮਰਜ਼ੀ ਲੈ ਕੇ ਮਿਲਾ ਦਿਓ ਸੋ ਹੁਣ ਮੇਰਾ ਵੀਰੇ ਕੰਮ ਖਿੱਚ ਕੇ ਰੱਖੋ ਆ ਆਪਣੇ ਕੋ ਦੱਸ ਦੇਣਾ ਬਹੁਤ ਜ਼ਿਆਦਾ ਅਹਿਮ ਦੇਣੇ ਲਹਿਰ ਤੇ ਹਵਾ ਪੂਰੀ ਜਿੱਥੇ ਵੀ ਜਾਂਦੇ ਆ ਆ ਮਹਾਰੇ ਹੋਂਟਾ ਆ ਫੋਨ ਆਉਣ ਲੱਗੇ ਇਹਨਾਂ ਦੇ ਬੰਦਿਆਂ ਦੇ ਵੀ ਜਿਹੜੇ ਮੁੱਢੋਂ ਇਹਨਾਂ ਨਾਲ ਜੁੜੇ ਹੋਏ ਨੇ ਕਾਲੀ ਦਲ ਬਾਦਲ ਨਾਲ ਜਾਂ ਕਾਂਗਰਸ ਨਾਲ ਜਾਂ ਚਾੜੂ ਨਾਲ ਉਹ ਵੀ ਕਹਿੰਦੇ ਕਿ ਭਾਈ ਐਤ ਕੀ ਸਾਰੇ ਦੇਖ ਲਈ ਤੇਰਾ ਸਾਥ ਦੇਵਾਂਗੇ ਸੋਇਤ ਕੀ ਮੌਕਾ ਨਾ ਖਝਾ ਦਿਓ ਮੁੜ ਕੇ ਫਿਰ ਕਹੀ ਜਾਂਦੇ ਹੁੰਨੇ ਆ ਫਿਰ ਚੰਗੇ ਬੰਦੇ ਹਰਗੇ ਮਾੜੇ ਫੇਰ ਪਹੁੰਚ ਗਏ ਫਿਰ ਪਿੱਟੀ ਜਾਂਦੇ ਉਹਨੇ ਕੋਈ ਫਾਇਦਾ ਨਹੀਂ ਸੋ ਤੁਹਾਡੇ ਕੋਲ ਸੁਨਹਿਰੀ ਮੌਕਾ ਭਾਈ ਡਟ ਕੇ ਸਾਥ ਦਿਓ ਸਰੂਰ ਤੋਂ ਮਾਨ ਸਾਹਿਬ ਦਾ ਸਾਥ ਦਿਓ ਖਡੂਰ ਸਾਹਿਬ ਤੋਂ ਵੀ ਸਾਥ ਦਿਓ ਫਰੀਦਕੋਟ ਤੋਂ ਸਰਬਜੀਤ ਸਿੰਘ ਸ਼ੀਰਪਾਈ ਬੀਨ ਸਿੰਘ ਦਾ ਮੁੰਡਾ ਉਹ ਖੜੇ ਨੇ ਸੋ ਸਾਰਿਆਂ ਨੂੰ ਮੇਰੀ ਅਪੀਲ ਆ ਬੇਨਤੀ ਆ ਵੀ ਜਿੱਥੇ ਸਾਡੇ ਪੰਜਾਬਦਰ ਦੀ ਪੰਥਦਰ ਦੀ ਬੰਦੇ ਖੜੇ ਨੇ ਉਹ ਜਿੱਤ ਕੇ ਪੰਜਾਬ ਚ ਜਾਣੇ ਚਾਹੀਦੇ ਆ ਸੋ ਚਾਰਜ ਪਰ ਜਿੱਥੇ ਤੁਹਾਡੇ ਨਾਲ ਰਿਸ਼ਤੇਦਾਰੀਆਂ ਨੇ ਕੋਈ ਜਾਣ ਪਛਾਣਾ ਉਹਨਾਂ ਨੂੰ ਵੀ ਫੋਨ ਲਾ ਦਿਓ ਸਨੇਹ ਲਾ ਦਿਓ ਚੋਣ ਸ਼ਾਨ ਬਾਲਟੀ ਯਾਦ ਰੱਖਿਓ ਚੋਣ ਸ਼ਾਨ ਬਾਲਟੀ ਆ 10ਵੇਂ ਨੰਬਰ ਤੇ ਆਪਣਾ ਬਠਿੰਡੇ ਹਲਕੇ ਚੋਂ ਨਿਸ਼ਾਨਾ ਇਹ ਵੀ ਇਸ ਘਰੋ ਘਰੀ ਤੁਸੀਂ ਜਾ ਕੇ ਲੋਕਾਂ ਨੂੰ ਸਾਰੰਦਸ ਦੇਣਾ ਸੋ ਅਗਲੀ ਵਾਰ ਗੱਲਬਾਤ ਆਪਾਂ ਹੋਰ ਰੋਜ਼ ਹੀ ਆਪਾਂ ਕਿਸੇ ਨਾ ਕਿਸੇ ਗੱਲਬਾਤ ਦੇ ਉੱਤੇ ਤੁਹਾਡੇ ਨਾਲ ਆਪਾਂ ਜੁੜਿਆ ਕਰਾਂਗੇ ਤੇ ਆਪਾਂ ਗੱਲਬਾਤ ਕਰਦੇ ਰਹਿਾਂਗੇ ਧੰਨਵਾਦ ਜੀ ਵਾਰੀ ਖਾਲਸਾ ਵਾਹਿਗੁਰੂ ਜੀ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਹਲਕਾ ਬਠਿੰਡਾ ਤੋਂ ਲੱਖਾਂ ਸੰਘਧਾਨਾ ਵੀ ਜਿਵੇਂ ਆਪਾਂ ਜਾਣਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ ਚੋਣ ਲੜ ਰਹੇ ਨੇ ਤੁਹਾਨੂੰ ਦੋਸਤੋ ਇਸ ਵਾਰ ਕੌਣ ਲੱਗਦਾ ਹੈ ਕਿਹੜਾ ਉਮੀਦਵਾਰ ਇਸ ਵਾਰ ਹਲਕਾ ਬਠਿੰਡਾ ਤੋਂ ਬਾਜੀ ਮਾਰੇਗਾ ਆਪਣੇ ਹੀਠਾ ਕਮੈਂਟ ਕਰਕੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ-ਵੱਧ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਸਾਡੇ YouTube ਚੈਨਲ Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ